ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ ਅੱਠ ਨਵੰਬਰ ਤੇ ਡੇਲੀ ਬਲੌਗ ਡੇ ਅੱਸੀ। ਅੱਸੀ ਦਿਨ ਹੋ ਗਏ ਆਪਾਂ ਨੂੰ ਬਲੌਗਿੰਗ ਕਰਦੇ, ਸਿਰਫ ਵੀਹ ਬਲੌਗ ਰਹਿ ਗਏ ਆਪਣੇ ਸੌ ਬਲੌਗ ਪੂਰੇ ਹੋਣ ਦੇ ਵਿੱਚ। ਤਾਂ ਵਧੀਆ ਹੋ ਰਿਹਾ ਵਾ, ਤਿੰਨ ਸੌ ਪੱਚੀ ਸਬਸਕ੍ਰਾਈਬਰ ਹੋ ਗਏ ਆਪਣੇ, ਵਿਊਜ਼ ਹੋ ਗਏ ਮੇਰੇ ਹਿਸਾਬ ਨਾਲ ਤੇਰਾਂ ਹਜ਼ਾਰ ਪਲੱਸ, ਤੇ ਜੋ ਘੰਟੇ ਨੇ ਉਹ ਵੀ ਛੇ ਸੌ ਪਲੱਸ ਹੋ ਗਏ। ਤਾਂ ਲੱਗੇ ਹੋਏ ਆ, ਕੋਈ ਨਾ, ਆਪਣੀ ਮਿਹਨਤ ਰੰਗ ਲਿਆਊਗੀ। ਤੇ ਤੁਹਾਨੂੰ ਅਗਰ ਪਸੰਦ ਆਉਂਦੇ ਨੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਦੇ ਜਾਓ, ਲਾਈਕ ਕਰਦੇ ਜਾਓ।
Good morning.
ਤੇ ਮੈਡਮ ਅੱਜ ਆਪਣਾ ਅੱਸੀਵਾਂ ਬਲੌਗ ਹੈ। ਤੇ ਹੁਣ ਮੈਂ ਜਾ ਰਿਹਾ ਛੱਡਣ ਮੈਡਮ ਨੂੰ ਸਕੂਲ। ਹੈਵਨ ਸੁੱਤਾ ਪਿਆ ਸੀ ਪਰ ਮੇਰੀ ਗੱਡੀ ਦੀ ਟੂੰ ਟੂੰ ਦੇ ਨਾਲ ਉੱਠ ਗਿਆ ਤੇ ਹੁਣ ਰੋ ਰਿਹਾ ਯਾਰ, ਬਟ ਮਨ ਨੂੰ ਥੋੜਾ ਜਿਹਾ ਸਖਤ ਕਰਕੇ ਜਾਣਾ ਪਊਗਾ ਕਿ ਉਹ ਨਾਲ ਲੈ ਕੇ ਨਹੀਂ ਜਾ ਸਕਦਾ, ਫਿਰ ਉੱਥੇ ਜੇ ਨਾਲ ਲੈ ਗਿਆ ਛੱਡਣ ਵਾਪਸੀ ਵੇਲੇ ਬਹੁਤ ਤੰਗ ਕਰੂਗਾ ਮੈਨੂੰ। ਤਾਂ ਬਸ ਹੁਣ ਉਹਦੀ ਦਾਦੀ ਜੀ ਨੇ ਸੰਭਾਲਿਆ ਉਹ, ਤੇ ਅਸੀਂ ਜਾ ਰਹੇ ਹਾਂ ਹੁਣ ਮੈਡਮ ਨੂੰ ਤੇ ਸਕੂਲ। ਬਸ ਫਿਰ ਆ ਕੇ ਸਕੂਲ ਤੋਂ ਜਾਣਾ ਮੈਂ ਤਿਆਰ ਹੋ ਕੇ ਪੜ੍ਹਾਉਣ। ਅੱਜ ਹੈਗਾ ਸੈਚਰਡੇ, ਅੱਜ ਕੁਛ ਥੋੜ੍ਹੇ ਜਿਹੇ ਲੰਬੇ ਲੈਕਚਰ ਹੁੰਦੇ ਨੇ। ਤੇ ਫਿਰ ਸ਼ਾਮ ਨੂੰ ਜਾਣਾ ਵਾ ਵੱਡੇ ਮੰਮੀ ਨੂੰ ਪਿੰਡ ਛੱਡਣ। ਪਹਿਲਾਂ ਕੱਲ੍ਹ ਜਾਣਾ ਸੀਗਾ, ਪਰ ਉਹ ਕਹਿੰਦੇ ਕਿ ਐਵੇਂ ਕਿ ਕੱਲ੍ਹ ਜਾ ਕੇ ਅੱਜ ਸਵੇਰੇ ਸਵੇਰੇ ਮੁੜਨਾ ਪੈਂਦਾ, ਤਾਂ ਅੱਜ ਸੈਚਰਡੇ ਆ ਤੇ ਅੱਜ ਜਾਵਾਂਗੇ ਆਰਾਮ ਨਾਲ ਸ਼ਾਮ ਨੂੰ, ਤੇ ਕੱਲ੍ਹ ਨੂੰ ਆਰਾਮ ਨਾਲ ਸੰਡੇ ਨੂੰ ਵਾਪਸ ਮੁੜ ਕੇ ਆਵਾਂਗੇ। ਤਾਂ ਚਲੋ ਜੀ, ਛੱਡ ਕੇ ਆਈਏ ਮੈਡਮ ਨੂੰ ਸਕੂਲ। ਤੇ ਆਪਾਂ ਨੇ ਘੁੱਗੜ ਨੂੰ ਛੱਡਤਾ ਸਕੂਲ ਤੇ ਹੁਣ ਵਾਪਸ ਜਾ ਰਹੇ ਹਾਂ। ਤੇ ਜਾ ਕੇ ਵੈਸੇ ਤਾਂ ਅੱਜ ਸਾਢੇ ਨੌ ਇੱਕ ਲੈਕਚਰ ਕਹਿੰਦੇ ਸੀਗੇ ਆਈ ਬੀ ਐਸ ਕਰਨੀ, ਬਟ ਉਹ ਕਹਿੰਦੇ ਸੀ ਕਿ ਸਵਾ ਨੌ ਤੁਹਾਨੂੰ ਕਾਲ ਕਰਕੇ ਦੱਸ ਦਾਂਗੇ ਸਰ ਜੇ ਸਟੂਡੈਂਟਸ ਦਾ ਕੀ ਆ, ਆਉਣਗੇ ਨਹੀਂ ਆਉਣਗੇ, ਮੈਂ ਦੱਸ ਦਿਓ। Then ਫਿਰ ਆਪਣਾ ਗਿਆਰਾਂ ਵਜੇ ਨਿਸ਼ਚੇ ਦੇ ਵਿੱਚ ਤਾਂ ਹੈਗਾ ਹੀ ਆ ਲੈਕਚਰ, ਪਰ ਇਸ ਵਾਰ ਇਸ ਵਾਰ ਯਾਰ ਟਾਈਮਿੰਗ ਥੋੜ੍ਹੀ ਜਿਹੀ ਉਹ ਕਰਤੀ, ਗਿਆਰਾਂ ਤੋਂ ਬਾਰਾਂ ਰੱਖਿਆ ਇੱਕ ਲੈਕਚਰ, ਇੱਕ ਤਿੰਨ ਤੋਂ ਚਾਰ ਰੱਖਤਾ। ਤੇ ਜਾ ਕੇ ਗੱਲ ਕਰਦਾ ਮੈਂ, ਕਿਉਂਕਿ ਤਿੰਨ ਤੋਂ ਚਾਰ ਵਾਲਾ ਮੇਰੇ ਸੈੱਟ ਨਹੀਂ ਬੈਠਣਾ, ਕਿਉਂਕਿ ਢਾਈ ਵਜੇ ਤਾਂ ਮੈਂ ਜਾ ਕੇ ਘੁੱਗੜ ਨੂੰ ਲੈ ਕੇ ਆਉਣਾ ਹੁੰਦਾ, ਤੇ ਮੈਂ ਆਉਣ ਦੇ ਵਿੱਚ ਮੈਨੂੰ ਟਾਈਮ ਲੱਗ ਜਾਂਦਾ। ਦੂਜੀ ਗੱਲ, ਮੈਂ ਜਾਣਾ ਵਾ ਮੰਮੀ ਨੂੰ ਛੱਡਣ, ਤਾਂ ਉਹ ਟਾਈਮਿੰਗ ਆਪਣੇ ਸੈੱਟ ਨਹੀਂ ਬੈਠਣੀ, ਦੋ ਵਜੇ ਤੱਕ ਸੈੱਟ ਬੈਠੂਗੀ, ਜਾਂ ਫਿਰ ਤਿੰਨ ਵਜੇ ਤੱਕ ਆਪਾਂ ਫ੍ਰੀ ਹੋਈਏ ਤਾਂ ਸੈੱਟ ਬੈਠਦਾ। ਤੇ ਇੱਕ ਹੋਰ ਆ, ਇੱਕ ਪਤਾ ਨਹੀਂ ਘੋਗੜ ਨੇ ਕੀ ਚੀਜ਼ ਦੇਖੀ ਆ ਉਰੇ ਰੋਡ ਦੇ ਉੱਤੇ, ਕੋਈ ਮਿਰਚ ਜੇ ਵਰਗੀ ਹੁੰਦੀ ਆ ਲਾਲ ਜਿਹੇ ਰੰਗ ਦੀ, ਕਹਿੰਦੇ ਮੈਂ ਦੇਖਣਾ ਚੈੱਕ ਕਰਨਾ ਕੀ ਆ ਇਹ। ਮੈਂ ਵੈਸੇ ਮੈਂ ਦੇਖੀ ਤਾਂ ਹੈਗੀ ਆ, ਉਹ ਮਿਰਚਾਂ ਜੇ ਵਰਗੀ ਹੀ ਹੁੰਦੀ ਆ, ਬਟ ਮੈਨੂੰ ਵੀ ਨਹੀਂ ਪਤਾ ਹੁੰਦਾ ਕੀ ਆ।
ਮੈਨੂੰ ਦਿਖੀ ਆ ਰਾਹ 'ਚ ਹੁਣ ਜਾਂਦੇ ਜਾਂਦੇ ਮੈਂ, ਕਿਉਂਕਿ ਕੱਲ ਵੀ ਉਰੀ ਦੇਖੀ ਸੀਗੀ। ਮੈਨੂੰ ਦੇਖ ਗਏ, ਮੈਂ ਚੈੱਕ ਕਰ ਹੁਣ ਮੈਨੂੰ ਅੰਦਰੋਂ ਕਿਉਰਿਓਸਿਟੀ ਹੋ ਰਹੀ ਹੈ ਕਿ ਹੈਗੀ ਕੀ ਚੀਜ਼ ਆ। ਤੇ ਇਧਰਲੇ ਪਾਸੇ ਦੇਖੋ, ਸਾਰਾ ਜੰਗਲੀ ਜਿਹਾ ਇਲਾਕਾ ਹੋਇਆ ਪਿਆ, ਨਾਲ ਹੈਗਾ ਨਾਲਾ। ਆ ਰਹੀ ਆਹ ਚੀਜ਼, ਮਿਰਚਾਂ ਨਹੀਂ ਹੈਗੀਆਂ ਇਹ, ਇਹ ਤਾਂ ਫੁੱਲ ਜਿਹੇ ਟਾਈਪ ਆ ਕੁਛ, ਪਤਾ ਨਹੀਂ ਕੀ ਆ। ਥੋੜਾ ਜਿਹਾ ਇਹ ਚਿੱਬੜਾਂ ਜਿਹਾ ਟਾਈਪ, ਨੇੜੋਂ ਜਿਹਾ ਦੇਖਦੇ ਹਾਂ ਕੀ ਆ। ਹੈਗੀ ਵੇਲ ਜੀ ਆ ਇਹ। ਆ ਦੇਖ ਲਮਕਿਆ ਹੋਇਆ ਇਸ ਤਰ੍ਹਾਂ ਦਾ ਇਹ ਆ। ਇਹ ਵੱਡੇ ਹੋ ਕੇ ਆਹ ਬਣਦਾ। ਜੇ ਕਿਸੇ ਨੂੰ ਪਤਾ ਨਾ ਕਿ ਇਹ ਕੀ ਚੀਜ਼ ਆ, ਇਹ ਇਹ ਕਾਹਦਾ ਫਲ ਹੈ ਜਾਂ ਕਾਹਦੀ ਬੇਲ ਹੈ, ਤਾਂ ਕਮੈਂਟ 'ਚ ਦੱਸਿਓ ਜ਼ਰੂਰ ਯਾਰ। ਪਰ ਮੈਨੂੰ ਨਹੀਂ ਪਤਾ ਹੈਗੀ ਕਿਹੜੀ ਆ। ਜਾਂ ਤਾਂ ਘਰੋਂ ਪੁੱਛਣਾ ਪਊਗਾ ਜਾਂ ਮੈਡਮ ਹੀ ਕੱਢਣਗੇ ਕੋਈ ਕਿ ਕੀ ਚੀਜ਼ ਆ ਇਹ, ਕਿਉਂਕਿ ਉਹਨਾਂ ਦੇ ਨਾਲ ਜੋ ਕਲੀਗ ਨੇ ਕਿ ਉਹ ਐਮ ਐਸ ਸੀ ਬੋਟਨੀ ਨੇ, ਸ਼ਾਇਦ ਉਹਨਾਂ ਤੋਂ ਪੁੱਛ ਲੈਣ, ਉਹਨਾਂ ਨੂੰ ਪਤਾ ਹੋ ਸਕਦਾ ਕਿ ਬੋਟਨੀ ਦੇ ਮਾਸਟਰ ਕੀਤੀ ਉਹਨਾਂ ਨੇ, ਜਾਂ ਫਿਰ ਗੂਗਲ, ਗੂਗਲ ਬਾਬੇ ਦੀ ਜੈ। ਪਰ ਅਗਰ ਤੁਹਾਨੂੰ ਵੀ ਪਤਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਚਲੋ ਬਈ, ਸੜਕ ਕਰੀਏ ਪਾਰ, ਗੱਡੀ ਖੜੀ ਹੈ ਆਪਣੀ। ਕਿਉਰਿਓਸਿਟੀ। ਹੋਰ ਗੱਲਾਂ ਦੀਆਂ ਗੱਲਾਂ, ਠੰਡ ਬਹੁਤ ਹੋ ਗਈ। ਬਾਹਰ ਨਿਕਲਿਆ ਮੈਂ ਤਾਂ ਠੰਡ ਬਹੁਤ ਲੱਗੀ ਓਏ, ਠੰਡ ਹੈਗੀ। ਤਾਂ ਚਲੋ ਜੀ, ਹੁਣ ਘਰੇ ਜਾਂਦਾ ਮੈਂ, ਰੈਡੀ ਹੁੰਨਾ ਵਾ। ਬਹੁਤ ਕਰਮਾਂ ਵਾਲੇ ਆ, ਗੁਰੂ ਸਾਹਿਬ ਤੇ ਦਰਸ਼ਨ ਹੋਏ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੈਵਨ ਕਿੱਥੇ ਗਿਆ ਬਈ? ਹੈਵਨ ਤੇ ਇਹ ਹੈ, ਆਪਾਂ ਨੇ ਹੈਵਨ ਨੂੰ ਫੜਨਾ ਬਈ। ਰੁਕ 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 ਰੁਕ, ਆਪਾਂ ਉੱਪਰ ਦੀ ਜਾਵਾਂਗੇ। ਕਿੰਨਾ ਚਲਾਕ ਆ ਦੇਖੋ, ਉੱਪਰ ਦੀ ਘੁੰਮ ਜੂਗਾ। ਆਪਾਂ ਨੀਚੋਂ ਦੀ ਲੰਘ ਜਾਵਾਂਗੇ। ਇਹ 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 ਫੜ ਲਿਆ ਬਾਈ। ਹੁਣ ਤੂੰ ਮੈਨੂੰ ਫੜ।
ਆ ਜਾ, ਆ ਜਾ। ਦੌੜ ਹੀ ਰਿਹਾ, ਦੌੜ ਹੀ ਰਿਹਾ ਮੈਂ, ਆ ਜਾ। ਡ ਡ ਡ ਡ। ਕਿਹਨੂੰ? ਕਾਕੇ ਨੂੰ ਫੜਾ। ਕਾਕੇ ਨੇ ਪਾਪਾ ਨੂੰ ਤਾਂ ਫੜਿਆ ਨਹੀਂ। ਕਾਕੇ ਭਾਈ ਮੈਨੂੰ ਫੜਿਆ ਨਹੀਂ, ਆਪਦੀ ਵਾਰੀ ਕਹਿੰਦਾ ਮੈਨੂੰ ਫੜੋ। ਤਾਂ ਆਪਣੀ ਪਹਿਲੀ ਕਲਾਸ ਹੈਗੀ ਆ ਆਈ ਬੀ ਐਸ ਦੇ ਵਿੱਚ। ਅੱਜ ਆਫਿਸ ਤਾਂ ਆਪਾਂ ਫੋਨ ਤੇ ਚਲਾਵਾਂਗੇ, ਸੈਚਰਡੇ ਨੂੰ ਆਫਿਸ ਨਹੀਂ ਆਪਾਂ ਓਪਨ ਕਰਦੇ, ਕਿਉਂਕਿ ਅੱਜ ਨਾ ਇੱਧਰ ਲੈਕਚਰ ਕਾਫੀ ਹੁੰਦੇ ਨੇ। ਅਸੀਂ ਅੰਕਲ ਜੀ, ਤੇ ਤਾਂ ਕਰਕੇ ਉਧਰ ਆਫਿਸ ਖੋਲ੍ਹਣਾ ਟਾਈਮ ਨਹੀਂ ਲੱਗਣਾ, ਤਾਂ ਫੋਨ ਤੇ ਆ ਜੂਗੀ ਜੋ ਕੁਐਰੀ ਆਉਣੀ ਹੋਈ। ਤੇ ਅੱਜ ਆਪਾਂ ਪਹਿਲਾਂ ਆਈ ਬੀ ਐਸ ਚ ਪੜਾਉਣਾ, then ਉਸ ਤੋਂ ਬਾਅਦ ਚ ਨਿਸ਼ਚੇ ਚ। ਆਪਾਂ ਪਹੁੰਚ ਗਏ ਇੰਸਟੀਚਿਊਟ ਤੇ ਅੰਡਰਗਰਾਉਂਡ ਇੰਸਟੀਚਿਊਟ, ਤੇ ਆਹ ਕੁਛ ਪੁਰਾਣੀਆਂ ਯਾਦਾਂ ਨੇ। ਤਾਂ ਆਪਾਂ ਅੱਜ ਲਾਵਾਂਗੇ ਕਰੰਟ ਅਫੇਅਰ ਦਾ ਲੈਕਚਰ। ਮੈਂ ਆ ਮੈਂ ਆ ਗਿਆ ਸੀ ਘਰੇ ਤੇ ਮੰਮੀ ਨੂੰ ਕਿਹਾ ਕਿ ਸਵੇਰੇ ਬ੍ਰੇਕਫਾਸਟ ਨਹੀਂ ਕੀਤਾ, ਤਾਂ ਹੁਣ ਲੰਚ ਬ੍ਰੇਕਫਾਸਟ ਇਕੱਠਾ ਹੀ ਆ। ਤਾਂ ਲੱਸੀ, ਮੱਖਣ, ਬੇਸਣ ਵਾਲੀ ਰੋਟੀਆਂ, ਖੀਰ ਤੇ ਮੰਮੀ ਤੋਂ ਮੈਂ ਮੰਗਾਇਆ ਵਾ ਦਹੀਂ। ਤੇ ਦਹੀਂ ਤੇ ਸਵਾਦਿਸ਼ਟ ਬ੍ਰੇਕਫਾਸਟ ਪਲੱਸ ਲੰਚ ਤਾਂ ਖਾਂਦੇ ਹਾਂ। ਤਾਂ ਜੀ ਮੈਂ ਆ ਗਿਆ ਘਰੇ, ਫਿਰ ਮੈਂ ਸੌ ਗਿਆ ਸੀ ਪਹਿਲਾਂ ਤਾਂ, ਤੇ ਹੁਣ ਮੈਂ ਕਲਾਸਾਂ ਕਲੂਸਾਂ ਸਾਰੀਆਂ ਲਾਇਆ ਨਾ, ਮੈਂ ਤਾਂ ਰੈਡੀ ਵੀ ਹਾਂ। ਡੈਡੀ ਤੇ ਚਾਚਾ ਜੀ ਲੈਣ ਗਏ ਨੇ ਘੁੱਗੜ ਨੂੰ ਸਕੂਲ ਤੋਂ, ਤੇ ਬਸ ਉਹਨਾਂ ਦੇ ਆਉਣ ਤੇ ਫਿਰ ਆਪਾਂ ਚੱਲਾਂਗੇ ਮੰਮਾ ਨੂੰ ਛੱਡਣ ਪਿੰਡ। ਤਾਂ ਅੱਜ ਅਸੀਂ ਚੱਲੇ ਮੰਮੀ ਨੂੰ ਛੱਡਣ ਪਿੰਡ,
ਗਲਾਸ ਤਾਂ ਲੈ ਜਾ ਹੈਗਾ ਕੱਪ ਤਾਂ। ਇਹ ਤਾਂ ਇੰਨੇ ਲਿਆਈਏ ਜੋ ਤੇ
ਤੇ ਅੱਜ ਸਾਨੂੰ ਦੁਬਾਰੇ ਮੌਕਾ ਮਿਲੂਗਾ ਸਾਡੇ ਫੇਵਰੇਟ ਗੋਲ ਗੱਪੇ ਖਾਣ ਦਾ।
ਆਹ ਕੱਪ ਗਲਾਸ ਆ ਪਿਆ ਡੱਬਾ ਜਿਹਾ।
ਆ ਲੈ ਬੈਠਣ ਸਾਰੇ ਦਾ।
ਪਹਿਲਾਂ ਇਹਨਾਂ ਸਾਰਿਆਂ ਨੂੰ ਹੈਲੋ ਕਹੋ। Hi, how are you? ਪਾ ਲਿਆ ਪਤਾ ਨੀ।
ਤਾਂ ਰਾਹ 'ਚ ਜਾਂਦੇ ਹੋਏ ਆਪਾਂ ਰੁਕੇ ਹਾਂ ਅੰਕਲ ਜੀ ਕੋਲ ਤੇ ਸ਼ਹਿਦ ਵਗੈਰਾ ਲੈ ਰਹੇ ਹਾਂ ਆਪਾਂ, ਤੇ ਸ਼ੁੱਧ ਸ਼ਹਿਦ ਹੈ ਇਹ। ਆਪਣਾ ਨਹਿਰ ਆਉਂਦੀ ਹੈ ਰਾਹ 'ਚ ਕਿਲ੍ਹਾ ਭਰੀਆਂ ਦੇ ਕੋਲੇ, ਤੇ ਉੱਥੇ ਆ ਸ਼ੁੱਧ ਸ਼ਹਿਦ।
ਅੰਕਲ ਜੀ, ਤੁਹਾਡਾ ਨਾਮ ਕੀ ਹੈ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ। ਹਲੋ ਮੀ,
ਹਲੋ।
ਹਲੋ ਮੀ। ਸਰਦਾਰ ਸੁਖਦੇਵ ਸੁਖਦੇਵ ਸਿੰਘ ਜੀ ਦਾ ਆਪਣਾ ਹੈਗਾ ਸ਼ਹਿਦ। ਆ ਹੈਗੇ ਨਾ ਅੰਕਲ ਜੀ ਉਹਦੇ ਕਿੱਕਰ ਤੇ ਟਾਹਲੀ ਦਾ, ਤੇ ਨਾਲ ਆ ਮਿਲੂਗਾ ਤੁਹਾਨੂੰ ਬੇਰੀ ਦਾ।
ਹਾਂਜੀ।
ਤੇ ਬਾਕੀ ਜਿਵੇਂ ਜਿਵੇਂ ਆਉਂਦੇ ਰਹਿਣਗੇ ਫੁੱਲ ਵਗੈਰਾ, ਉਵੇਂ ਉਵੇਂ ਹਨਾ ਜੀ ਅਲੱਗ-ਅਲੱਗ ਆਉਂਦੇ ਰਹਿੰਦੇ ਨੇ।
ਹਾਂ, ਅਲੱਗ-ਅਲੱਗ ਕੁਆਲਿਟੀ।
ਹਾਂ, ਤੇ ਆ ਆ ਹੈਗੀਆਂ ਨੇ ਮੱਖੀਆਂ, ਤਾਂ ਆਪਦੀਆਂ ਮੱਖੀਆਂ ਰੱਖੀਆਂ ਹੋਈਆਂ ਨੇ ਅੰਕਲ ਜੀ ਉਹਨਾਂ ਨੇ। ਤੇ ਇਹ ਸਾਰੀਆਂ ਮੱਖੀਆਂ, ਠੀਕ ਹੈ। ਤਾਂ ਉਰੇ ਸਪੈਸ਼ਲ ਇਹਨਾਂ ਨੇ ਮੱਖੀਆਂ ਉਹਦੀਆਂ ਰੱਖੀਆਂ ਹੋਈਆਂ ਨੇਗੀਆਂ, ਤੇ ਇਹਨਾਂ ਹੀ ਮੱਖੀਆਂ ਦਾ ਸ਼ਹਿਦ ਉਰੇ ਰੈਡੀ ਕਰਿਆ ਜਾਂਦਾ। ਤੇ ਪੂਰਾ ਸ਼ੁੱਧ ਸ਼ਹਿਦ ਹੈ ਨਾ ਅੰਕਲ ਜੀ?
ਹਾਂਜੀ ਹਾਂਜੀ, ਪੂਰਾ।
ਹਾਂ, ਪੂਰਾ ਨੈਚੁਰਲ ਸ਼ਹਿਦ ਹੈ ਜੀ। ਤਾਂ ਤੁਸੀਂ ਵੀ ਆ ਕੇ ਲੈ ਕੇ ਜਾਓ। ਇਹ ਪਿੰਡ ਆਪਣਾ ਕਿਲਾ ਭਰੀਆ ਪੈਂਦਾ ਨੇ, ਕਿਲਾ ਭਰੀਆ ਦੀ ਨਹਿਰ ਦੇ ਤੋਂ ਆਪਾਂ ਜਾਂਦੇ ਹਾਂ ਜਦੋਂ ਬਾਲੀਆਂ ਨੂੰ, ਤਾਂ ਉਦੋਂ ਰਾਹ ਦੇ ਵਿੱਚ ਆਉਂਦੇ।
ਹਾਂਜੀ, ਕਿੱਲਾ ਭਰਿਆ। ਬਾਲੀਆਂ।
ਤੇ ਠੀਕ ਹੈ ਸਰ, ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ।
ਦੇਖੋ ਮਾਡਰਨ ਘੋੜਾ, ਪਰ ਇਹਦਾ ਇਹਦੀ ਸ਼ਕਲ ਉਹਦੇ ਵਰਗੀ ਆ, ਬਟ ਉਹ ਬੀਟਲ ਨਹੀਂ ਹੁੰਦਾ ਇੱਕ ਵੱਡਾ ਮੋਟਾ ਸਾਰਾ ਬੀਟਲ, ਉਹਦੀ ਉਹਦੇ ਤੋਂ ਮੈਨੂੰ ਲੱਗਦਾ ਲੈ ਕੇ ਬਣਾਇਆ ਹੋਇਆ ਵਾ ਆਈਡੀਆ।
ਹਾਂਜੀ। ਹਾਂ ਕਾਕਾ ਕਹਿੰਦਾ, ਦਰਵਾਜ਼ਾ ਖੋਲੋ, ਮੈਂ ਬੈਠਣਾ ਇਸ ਤੇ। ਆਦੇ ਕਹਿੰਦਾ ਰੁਕੋ, ਕਰੀ ਦੁਬਾਰਾ ਦੁਬਾਰਾ ਕਹੀਂ।
ਕਾਕਾ, ਕਾਕਾ ਕੀ ਹੈ, ਕੀ ਕਰਨਾ ਕਾਕਾ? ਤੂੰ ਬੈਠਾ ਤੇ ਬੈਠਣਾ ਤੂੰ ਇੱਥੇ, ਤੂੰ ਬੈਠ ਕੇ ਹੀ ਕਰੇਗਾ ਇਸ ਤੇ ਹੈ, ਤੂੰ ਬੈਠ ਕੇ ਕਰੇਗਾ?
ਰੋਣ ਲੱਗ ਗਿਆ।
ਲੈ ਰੋਣ ਲੱਗ ਜਾ ਕਰ ਪਹਿਲਾਂ ਹਰ ਚੀਜ਼। ਡਰੋਨ, ਡਰੋਨ ਕਹਿੰਦਾ ਏਅਰਪਲੇਨ ਮੈਨੂੰ ਦਿਓ, ਕਹਿੰਦਾ ਪਲੇਨ ਕਾਕਾ, ਪਲੇਨ ਕਾਕਾ।
ਉਹ ਡਰੋਨ ਵਾਲਾ ਵੀ ਸਾਡੇ ਉੱਪਰ ਘੁਮਾਈ ਜਾਵੇ। ਮੈਂ ਉਹਨੂੰ ਦੋ ਵਾਰ ਕਹਤਾ, ਮੈਂ ਕਿਹਾ ਇੱਥੋਂ ਲੈ ਜਾਓ, ਇਹ ਮਗਰ ਪਿਆ ਹੋਇਆ, ਉਹ ਕਿੱਥੇ ਸੁਣਦਾ।
ਦੋਨੇ ਵਿਆਹ ਚ, ਰਮਨ ਦੇ ਵਿਆਹ ਚ ਵੀ ਤੇ ਉੱਥੇ ਉਦਣ ਗਏ ਸੀਗੇ ਆਪਾਂ ਵਿਆਹ ਤੇ, ਡਰੋਨ ਵਾਲਾ ਉੱਤੇ ਹੀ ਆ ਗਿਆ ਡਰੋਨ ਲੈ ਕੇ। ਮੈਂ ਕਿਹਾ ਬਾਈ ਤੂੰ ਲੈ ਜਾ, ਕਿਉਂ ਤੂੰ ਮੇਰਾ ਲਵਾਏਂਗਾ, ਸਸਤਾ ਵੀ ਨਹੀਂ ਆਉਂਦਾ।
ਇਹਨੂੰ ਇਹਨੂੰ ਐ ਹੋ ਗਿਆ ਪਲੇਨ ਲਵਾਂਗੇ ਆਪਾਂ।
ਪਲੇਨ ਲਿਆਵਾਂਗੇ ਵੀਰੇ ਆਪਾਂ, ਪਰਸਨਲ ਜੈਟ ਲਵਾਂਗੇ, ਕੀ ਹੁੰਦਾ private jet, personal jet,
ਕੋਈ ਗੱਲ ਨਹੀਂ, ਮਤਲਬ ਤਾਂ ਸੇਮ ਹੈ।
private jet.
Ambition ਹੈ ਹਮਾਰਾ।
ਮੈਂ ਆਪਾਂ ਬਣਾਂਗੇ ਮੀਮ ਦਾ ਉਹ ਪਾਰਟ। ਪਰਸਨਲ ਜੈਟ ਨਾ private jet, no personal jet.
ਉਹ ਨਹੀਂ ਕਰਦਾ ਹੁੰਦਾ ਹਾਂ ਉਹ ਵਾਲਾ।
ਰਾਹ ਚ ਪਹਿਲਾ ਸਟੇ,
ਸੁਣਿਓ ਆਪ, ਪਿਛਲੀ
ਪਹਿਲਾ ਸਟੇ ਹੈਗਾ ਮੇਰੇ ਨਾਨਕੇ।
ਪਿਛਲੀ ਸੀਟ ਤੇ ਡੱਬੇ ਪਏ ਆ, ਲਿਆ ਕੇ ਦਿਓ
ਜਾਓ ਲਿਆਓ ਆਪੇ।
ਪਲੀਜ਼, ਮੇਰੇ ਲੈਫਟ ਲੈਗਸ ਬਹੁਤ ਦੁਖ ਰਹੀਆਂ।
ਤਾਂ ਮੈਂ ਸੁਸੂ ਮੈਂ ਸੁਸੂ ਜਾਣਾ। ਆਹ, ਇਹ ਔਰਤ ਮੇਰੇ ਤੇ ਹੱਥ ਚੱਕਦੀ ਆ। ਕੀ ਕਰਕੇ ਹਟਿਆ ਹੁਣੀ? ਮੁੱਕਾ ਮਾਰ ਕੇ ਹਟਿਆ ਮੇਰੇ ਵੀ ਹੁਣੀ ਇੰਨੀ ਦੱਬ ਕੇ। ਦੇਖ ਲਓ ਤੁਹਾਡੀ ਮੈਡਮ ਗੰਦੀ। ਦੇਖ ਮੇਰਾ ਕੀ ਬਣਾ ਰਹੇ?
ਕਿਉਂਕਿ ਤੁਸੀਂ ਤਾਂ ਹੋ ਜਿਹੜਾ ਡਰਾਈਵ ਕਰ ਰਹੇ ਹੋ ਸਾਨੂੰ ਹਨੇਰੇ 'ਚ, ਬਾਹਰ ਤਾਂ ਕੁਝ ਵੀ ਨਹੀਂ ਦਿਖ ਰਿਹਾ, ਗੁੱਪ ਹਨੇਰਾ ਜੀ।
ਡਰਾਈਵ।
ਆ ਦੇਖੋ, ਗੁੱਪ ਹਨੇਰਾ, ਇੰਨਾ ਗੁੱਪ ਹਨੇਰਾ ਹੋਇਆ ਪਿਆ, ਬਸ ਗੱਡੀਆਂ ਆਉਂਦੀਆਂ ਤੇ ਜਾਂਦੀਆਂ ਦਿਖਦੀਆਂ।
ਅਰੇ ਹੋਏ ਤਾਂ ਸਾਢੇ ਛੇ ਹੀ ਆ, ਹੁਣ ਦਿਨ ਛੋਟੇ ਹੋ ਗਏ ਨਾ।
ਸਾਢੇ ਛੇ ਹੋਏ ਆ ਬਸ, ਹੁਣ ਦਿਨ ਛੋਟੇ ਹੋ ਗਏ ਤੇ ਕੁਝ ਰਿਹਾ ਸੀ ਕਸਰ ਕੱਢਤੀ ਹੈ ਧੂਏ ਨੇ। ਇੰਨਾ ਜ਼ਿਆਦਾ ਧੂੰਆਂ ਹੈ ਕਿ ਹਵਾ 'ਚ ਨਾ ਇੰਨੀ ਜ਼ਿਆਦਾ ਜਲੇ ਦੀ ਬਦਬੂ ਆ ਰਹੀ ਹੈ। ਇਹ 'ਚ ਮਿਸਟਰ ਹਸਬੈਂਡ ਡਰਾਈਵ ਕਰ ਰਹੇ ਹੈ ਤੇ ਮਿਸਟਰ ਕਾਕਾ ਜੀ ਨੇ ਬਹੁਤ ਲਹੂ ਪੀਤਾ ਸਾਡਾ। ਉਸ ਤੋਂ ਬਾਅਦ ਫਿਰ ਹੁਣ ਪੋਇਮ ਲੈ ਕੇ ਬੈਠੇ ਨੇ। ਅਸੀਂ ਜਾ ਰਹੇ ਹਾਂ ਮਾਸੀ ਜੀ ਦੇ ਘਰ ਚੋਲਾ।
ਗੱਡੀ ਦੇ ਗੱਡੀ ਦੇ ਵਿੱਚ ਵੀ ਅੱਖਾਂ 'ਚ ਧੂੰਆਂ ਪੈਂਦਾ।
ਹੁਣ ਕਾਕੇ ਨੂੰ ਗੱਡੀ ਦੇ ਅੰਦਰ ਛੋੜਤਾ ਮੈਨੇ, ਉਹ ਰੋ ਰਿਹਾ। ਮੈਂ ਲੈਣ ਜਾਣਾ ਥੋੜੇ ਆਲੂ ਤੇ ਪਿਆਜ਼, ਕਿਉਂਕਿ ਮਾਸੀ ਜੀ ਨੂੰ ਘਰੇ ਚਾਹੀਦੇ ਨੇ, ਬਹੁਤ ਦਿਨਾਂ ਬਾਅਦ ਜਾ ਰਿਹਾ ਉੱਥੇ, ਰਾਸ਼ਨ ਹਲੇ ਭਰਿਆ ਨਹੀਂ ਹੋਇਆ ਉਹਨਾਂ ਨੇ। ਤਾਂ ਚਲੋ ਜੀ, ਆਲੂ ਪਿਆਜ਼ ਲਈਏ ਆਸੀ ਸ਼ਾਪ, ਉਸ ਤੋਂ ਬਾਅਦ ਲੈ ਕੇ ਆਨੇ। ਔਰ ਮੈਂ ਫੋਨ ਮੈਨੂੰ ਹੱਥ 'ਚ ਕੈਰੀ ਕਰਨ ਦੀ ਆਦਤ ਨਹੀਂ ਹੈ, ਤਾਂ ਮੈਂ ਫੋਨ ਵਾਪਿਸ ਸਰ ਨੂੰ ਪਕੜਾ ਦਾਂ, ਮਿਸਟਰ ਹੀ ਪਕੜਨਗੇ ਕਿ ਮੈਂ ਭੁੱਲ ਜਾ ਦੁਕਾਨ ਤੇ। ਸੌ ਰੁਪਏ ਸਬਜ਼ੀ ਪਿੱਛੇ ਲੱਖਾਂ ਦਾ ਫੋਨ ਜਾਵੇ। ਲਓ ਜੀ, ਪਕੜ ਲਓ ਫੋਨ। ਚਲੋ ਜੀ, ਐਜ਼ ਯੂਜੂਅਲ ਰਾਏਕੋਟ ਆ ਕੇ ਸਾਡੀ ਇੱਕ ਸੈਰੇਮਨੀ ਹੈ ਕਿ ਅਸੀਂ ਆ ਕੇ ਭਰਵੇਂ ਗੋਲਗੱਪੇ ਜ਼ਰੂਰ ਖਾਣੇ ਆ। ਤਾਂ ਚਲੋ ਚੱਲੀਏ। ਇਹਨਾਂ ਦੇ ਨੂਡਲਸ ਵੀ ਬਹੁਤ ਅੱਛੇ ਹੁੰਦੇ and I am very much hungry. ਚਲੋ ਚੱਲੀਏ। ਹਾਂ, ਕੌਣ ਹੈ? ਇਹ ਦੁਨੀਆ ਦਾ ਸਭ ਤੋਂ ਸ਼ਰਾਰਤੀ ਬੱਚਾ ਹੈ।
ਤਾਂ ਜੀ ਰਾਏਕੋਟ ਆਏ ਤੇ ਸਾਡਾ ਜੋ ਰਿਚੁਅਲ ਹੈ ਉਹ ਅਸੀਂ ਫੋਲੋ ਕਰ ਰਹੇ ਹਾਂ। ਇਹ ਮੇਨਲੀ ਰਿਚੁਅਲ ਤਾਂ ਹੈਗਾ, ਬਟ ਐਵੇਂ ਕਿ ਹੁਣ ਮੰਮੀ ਨੇ ਅਸੀਂ ਜਾਵਾਂਗੇ, ਅਸੀਂ ਲੇਟ ਵੀ ਹੋ ਗਏ, ਘਰੇ ਜਾ ਕੇ ਕੌਣ ਰੋਟੀਆਂ ਬਣਾਊ, ਕੀ ਕਰੂ, ਤਾਂ ਅਸੀਂ ਉਰੋਂ ਹੀ ਪੇਟ ਪੂਜਾ ਵਧੀਆ ਕਰਕੇ ਜਾਂਦੇ ਹਾਂ। ਘਰੇ ਜਾ ਕੇ ਤਾਂ ਮਾਰਾਂਗੇ ਥੋੜ੍ਹੀਆਂ ਮੋਟੀਆਂ ਗੱਲਾਂ, ਫਿਰ ਹੋਵਾਂਗੇ ਸੋਵਾਂਗੇ। ਤੇ ਰਾਏਕੋਟ ਆ ਕੇ ਸਾਡੀ ਸਭ ਤੋਂ ਫੇਵਰੇਟ ਜਗ੍ਹਾ ਹੈਗੀ ਆ ਇਹ। ਪਹਿਲੇ ਕਈ ਬਲੌਗਾਂ 'ਚ ਵੀ ਤੁਸੀਂ ਦੇਖ ਚੁੱਕੇ ਹੋ ਇਹਨੂੰ, ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਪਿੱਛੇ। ਤੇ ਆਰਡਰ ਸਾਡਾ ਕੀਤਾ ਹੋਇਆ ਉਹੀ ਮਨਪਸੰਦ ਚੀਜ਼, ਭਰਵੇਂ ਗੋਲਗੱਪੇ, ਨਿਊਡਲ, ਬਰਗਰ ਤੇ ਪਾਣੀ ਵਾਲੇ ਗੋਲਗੱਪੇ। ਸਾਡੇ ਪਾਣੀ ਵਾਲੇ ਗੋਲਗੱਪੇ ਆ ਗਏ। ਇਹ ਸਾਡੀ ਮੰਮੀ ਨੇ ਮੰਗਾਇਆ, ਮੰਮੀ ਖਾਣਗੇ ਪਾਣੀ ਵਾਲੇ ਗੋਲਗੱਪੇ। ਘੋਗੜ ਖਾਊਗੀ ਨਿਊਡਲਸ, ਉਸ ਬੱਚੇ ਨੂੰ ਦੇ ਦਿੱਤੇ ਨੇ ਚਿਪਸ ਲੈ ਕੇ, ਤੇ ਮੈਂ ਖਾਊਂਗਾ ਭਰਵੇਂ ਗੋਲਗੱਪੇ। ਹਾਂਜੀ, ਸਾਡਾ ਵੀ ਆ ਗਿਆ। ਇਹ ਮੇਰੀ ਪਲੇਟ, ਇਹ ਘੋਗੜ ਦੀ ਪਲੇਟ, ਤੇ ਆਹ ਬਸ ਜਿਹਦੇ ਕਰਮਾਂ ਚ ਆਇਆ ਉਹ ਖਾ ਲੂਗਾ। ਹਾਂਜੀ, ਉਹ ਰੁਕ ਜਾਓ।
ਬਾਈਟ ਲੈ, ਬਾਈਟ ਲੈਣ ਨੂੰ ਜੀ ਕਰ ਰਿਹਾ ਹੈ। ਕਿੰਨਾ ਅੱਛਾ ਲੱਗ ਰਿਹਾ ਹੈ। ਮਾਸੀ ਜੀ ਖਾਣਾ। ਮਾਸੀ ਜੀ ਨੇ ਸਾਡੀ ਨੇ ਮਾਸੀ ਜੀ ਨੇ ਸਾਡੇ ਨੇ ਅੰਮ੍ਰਿਤ ਛਕਿਆ ਹੈ, ਉਹ ਜੁੱਠਾ ਨਹੀਂ ਖਾਂਦੇ।
ਸਵਾਦ ਹੈ ਨਾ ਸਮਾਨ, ਸਵਾਦ ਹੈ। ਮੰਮਾ ਨੇ ਤਾਂ ਮੰਗਾਈ ਆ ਟਿੱਕੀ। ਮੈਨੂੰ ਪਤਾ ਸੀ, ਤੁਹਾਨੂੰ ਪਤਾ, ਮੈਨੂੰ ਪਤਾ ਸੀਗਾ ਕਿ ਕੁੰਡੀ ਲਾਊਗੀ। ਤੇ ਆ ਗਈ ਨਿਊਡਲਸ। ਇਹ ਤੁਹਾਡੀਆਂ ਨਿਊਡਲਸ ਨੇ ਬਾਈ। ਇੱਕ ਇੱਕ ਦੀ ਗੱਲ ਹੋਈ ਸੀ ਆਪਣੀ।
और मेरे मुझे से ब्रेड ब्रेड आई।
ਲੈ ਚਲੋ ਜੀ, ਕਰੀਏ ਇੰਜੋਏ ਆਪਣੀ ਮੀਲ। ਤਾਂ ਜੀ ਸਭ ਝਟਮ ਹੋ ਗਿਆ,
ਆਹ ਚੱਕ ਲਈਏ, ਉਹ ਚੱਕ ਲਈਏ ਚਟਨੀ ਹੈ ਜੀ। ਇਹਦੇ ਕਿਹੜਾ ਮਿਰਚਾਂ ਦੇ ਪੈਸੇ ਪਏ ਫਿਰ ਜੇ ਖਾਵਾਂਗੇ।
ਆਲ ਕਲੀਅਰ, ਮਿਸ਼ਨ ਅਕੰਪਲਿਸ਼ਡ। ਮਜ਼ਾ ਆਇਆ,
ਹਾਂ,
ਮਜ਼ਾ ਆਇਆ ਮੰਮੀ?
ਬਹੁਤ।
ਮੰਮੀ ਨੇ ਵਿਚਾਰੀ ਨੇ ਟਿੱਕੀ ਮੰਗਾਈ ਸੀ, ਬਸ ਥੋੜੀ ਜਿਹੀ ਟਿੱਕੀ ਚ ਹੋ ਰਹਿ ਗਈ ਕਮੀ,
ਕਮੀ ਟਿੱਕੀ
ਹੋਰ ਸਾਰਾ ਕੁਝ ਸਵਾਦ ਸੀ। ਤਾਂ ਚਲੋ ਜੀ ਚੱਲੀਏ।
ਇੱਧਰ ਦੇਖੋ, ਥੋੜਾ ਮੂੰਹ ਸਾਫ਼ ਕਰਾਂ।